ਹਰ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਦਲਣਾ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخਲਾਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਆ ਜਿੱਥੇ ਸਾਰੀ ਦੁਨੀਆ 'ਚ ਸਾਡੀ ਜਗ੍ਹਾ ਹਸਾਈ ਹੋ ਰਹੀ ਹੈ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ 'ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤੋਂ ਪ੍ਰਾਈਮ ਮਿੰਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਆ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿੰਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਤਰੀਕਾ ਤੇ ਸਲੀਕਾ ਵੀ ਆਉਂਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਏਡੇ ਬੜੇ ਕਿੰਨੇ ਪੰਦਰਗਾ ਬਣੇ ਕਿੰਨੇ ਬਿਜਲੀ ਘਰ ਬਣੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਂ ਨਹੀਂ ਪਰ ਇੱਕ ਆਪ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਗਾ ਅੱਜ ਤੋਂ ਕੋਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ ਹੰਕਾਰਤ ਦੀ ਨਿਗਾਹ ਨਾਲ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾਂ ਸਾਲਾਂ 'ਚ ਹੋਈਆਂ ਇਹੇ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹਾਂ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾਂ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਪੀ ਆਰਟੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਦੇ ਫੇਲ ਜਿ ਸਿਆਸਤਦਾਨ ਨੇ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਹਨਾਬ ਸ਼ਨਾਬ ਅਫਵਾਹਾਂ ਜਿਹੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਮੀਆਂ ਹੋ ਸਕਦੀਆਂ ਪਰ ਮਨਪ੍ਰੀਤ ਦੇ ਵਿੱਚ ਇੱਕ ਕਮੀ ਨਹੀਂ ਹੈ ਪਰ ਉਹ ਹੈ ਵਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਇਸ਼ਕ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਕਉ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸੱਜੇ ਦੋਸਤੋ ਕਿਸੇ ਕਵੀ ਨੇ ਲਿਖਿਆ ਹਜ਼ਾਰੋਂ ਬਿਜਲੀਆਂ ਗਰੇ ਲੱਖਾਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹੇਗੇ ਜੋ ਖਿਲਨੇ ਵਾਲੇ ਹੈ ਕਿ ਕਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਇਸ ਵੀਡੀਓ ਰਾਈ ਮੈਂ ਆਪਣੇ ਦੋਸਤਾਂ ਨੂੰ ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨੋ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਤੋਂ ਬੜੀਆਂ ਆਸਾਂ ਬਾਬਸਤਾ ਹੈ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਹੈ ਉੱਚੀ ਜਿਸ ਕੀ ਲਹਿਰ ਨਹੀਂ ਉਹ ਕਿਆ ਦਰਿਆ ਹੈ ਤੁੰਦ ਜਿਸ ਕੀ ਹਵਾ ਨਹੀਂ ਉਹ ਕੈਸਾ ਤੂਫਾਨ ਹੈ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾਲ ਦੀ ਉਹ ਜਵਾਨੀ ਕਿਸ ਕਰਕੇ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ ਜੇ ਬਟਨ ਸਹੀ ਨੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦੇ ਅਜੇ ਜਰਣ ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਆਂ ਮੈਂ ਮਨਪ੍ਰੀਤ ਬਾਦਲ ਤੁਹਾਡੇ ਨਾਲ ਮੁਖਾਤਬ ਹੈ ਔਰ ਇਸ ਨੇ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਾਦਲ ਨਾਲ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخਲਾਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਆ ਜਿੱਥੇ ਸਾਰੀ ਦੁਨੀਆ 'ਚ ਸਾਡੀ ਜਾਗ ਰਸਾਈ ਹੋ ਰਹੀ ਹੈ ਮੇਰਾ ਦਿਲ ਇਸ ਗਲਤੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਹਨ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿੰਿਸਟਰ ਮੋਦੀ ਨੇ ਹਿੰਦੁਸਤਾਨ ਦੀ ਵਧਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬਣੇ ਕਿੰਨੇ ਬੰਦਰਗਾਹ ਬਣੇ ਕਿੰਨੇ ਬਿਜਲੀ ਘਰ ਬਣੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਨੀ ਪਰ ਇੱਕ ਆਪ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ ਅੱਜ ਤੋਂ ਪਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹਾਂ ਦੇਖਦੇ ਸੀ ਹੰਕਾਰਤ ਦੀ ਨਿਗਾਹਾਂ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾ ਸਾਲਾਂ ਚ ਹੋਈਆਂ ਇਹੀ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹਾਂ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹਾਂ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਪੀਆਰਟੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਤੇ ਫੈਲ ਜੇ ਸਿਆਸਤਦਾਨ ਹੈ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਹਨਾਬ ਸ਼ਨਾਬ ਅਫਵਾਹਾਂ ਵਾੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਸੀ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਵੀਆਂ ਹੋ ਸਕਦੀਆਂ ਪਰ ਬਨਪ੍ਰੀਤ ਦੇ ਵਿੱਚ ਇੱਕ ਕਵੀ ਨਹੀਂ ਹੈ ਪਰ ਉਹ ਹੈ ਵਤਨ ਲਈ ਮੁਹੱਬਤ ਪਰ ਧਰਤੀ ਮਾਂ ਦਾ ਇਸ਼ਕ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਹੈ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੌਰਵ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸਕਦੀ ਹੈ ਦੋਸਤੋ ਕਿਸੇ ਕਵੀ ਨੇ ਲਿਖਿਆ ਹੈ ਹਜ਼ਾਰੋਂ ਬੀਜੀ ਦੀਆਂ ਗਰੇ ਲੱਖੋਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹਿਣਗੇ ਜੋ ਖਿਲਨੇ ਵਾਲੇ ਹੈ ਇੱਕ ਕਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਇਸ ਵੀਡੀਓ ਲਈ ਮੈਂ ਆਪਣੇ ਦੋਸਤਾਂ ਨੂੰ ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ-ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਤੋਂ ਬੜੀਆਂ ਆਸਾਂ ਬਾਬਸਤ ਹੈ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸki ਲਹਿਰ ਨਹੀਂ ਉਹ ਕਿਆ ਦਰਿਆ ਹੈ ਤੁੰਦ ਜਿਸki ਹਵਾ ਮੇਂ ਲੀਗ ਕੈਸਾ ਤੂ ਹਾਂ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੇ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ ਜੇ ਬਟਨ ਸਹੀ ਨੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਓ ਅੱਜ ਜਰੂਰ ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਆਂ ਮੈਂ ਮਨਪ੍ਰੀਤ ਬਾਦਲ ਤੁਹਾਡੇ ਨਾਲ ਮੁਖਾਤਬ ਹਾਂ ਔਰ ਇਹ ਸੁਨੇਹਾ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਾਦਲ ਨਾਲ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخلاਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਆ ਜਿੱਥੇ ਸਾਰੀ ਦੁਨੀਆ 'ਚ ਸਾਡੀ ਜਾਗ ਰਸਾਈ ਹੋ ਰਹੀ ਹੈ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਆ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿੰਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਏਡੇ ਬੜੇ ਕਿੰਨੇ ਬੰਦਰਗਾਹ ਬਣੇ ਕਿੰਨੇ ਬਿਜਲੀ ਘਰ ਬੜੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਣੀ ਪਰ ਇੱਕ ਆਪੀ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ ਅੱਜ ਤੋਂ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹਾਂ ਦੇਖਦੇ ਸੀ ਹੰਕਾਰਤ ਦੀ ਨਿਗਾਹਾਂ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਧਾਵ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਜੋਬ प्राप्तियां ਪਿਛਲੇ ਦਸਾ ਸਾਲਾਂ ਚ ਹੋਈਆਂ ਇਹੇ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਪੀ ਆਰਟੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਤੇ ਫੈਲ ਜੇ ਸਿਆਸਤਦਾਨ ਹੈ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਅਨਾਬ ਸ਼ਨਾਬ افواਹਾਂ ਵਾਲੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਸਿੱ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਵੀਆਂ ਹੋ ਸਕਦੀਆਂ ਪਰ ਮਨਪ੍ਰੀਤ ਦੇ ਵਿੱਚ ਇੱਕ ਕਵੀ ਨਹੀਂ ਹੈ ਪਰ ਉਹ ਹੈ ਵਤਨ ਲਈ ਮੁਹੱਬਤ ਪਰ ਧਰਤੀ ਮਾਂ ਦਾ ਇਸ਼ਕ ਉਹ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਭਾਜਪਾ ਪਾਰਟੀ ਦੇ ਸਕਦੀ ਹੈ ਦੋਸਤੋ ਕਿਸੇ ਕਵੀ ਨੇ ਲਿਖਿਆ ਹੈ ਹਜ਼ਾਰੋਂ ਬੀਤੀਆਂ ਗਏ ਲੱਖਾਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹਿਣਗੇ ਜੋ ਖਿਲਨੇ ਵਾਲੇ ਹਨ ਇੱਕ ਕਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਇਸ ਵੀਡੀਓ ਰਾਹੀਂ ਮੈਂ ਆਪਣੇ ਦੋਸਤਾਂ ਨੂੰ ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ-ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਬੜੀਆਂ ਆਸਾਂ ਬਾਬਸਤਰ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸ ਕੀ ਲਹਿਰ ਨਹੀਂ ਉਹ ਕਿਆ ਦਰਿਆ ਹੈ ਤੰਦ ਜਿਸ ਕੀ ਕਬਾ ਨਹੀ ਕੋ ਕੈਸਾ ਤੂ ਹਾਂ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੀ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਂ ਵੀ ਨੂੰ ਪੈਂਦਾ ਜੇ ਬਟਨ ਸਹੀ ਲੱਭਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪ੍ਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦੇ ਆਜੇ ਜੇ